ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Kudrat dairy ਫਾਰਮ ਭਗਤਾ ਤੇ ਜੀ। ਲਓ ਵੀ ਸੱਜਣੋ, ਅੱਜ ਦੀ ਵੀਡੀਓ ਆਪਾਂ ਲੈ ਕੇ ਪਹੁੰਚੇ ਹਾਂ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ ਤੇ ਤਹਿਸੀਲ ਪੈਂਦੀ ਆ ਬਾਘਾ ਪੁਰਾਣਾ। ਬਾਈ ਕੋਲੇ ਇੱਕ ਵਹਿੜ ਸੂਈ ਹੈ ਤਾਜੀ ਤੇ ਉਹਦੇ ਬਾਰੇ ਆਪਾਂ ਲੈਂਦੇ ਹਾਂ ਜਾਣਕਾਰੀ ਬਾਈ ਤੋਂ। ਬਹੁਤ ਚੰਗੇ ਰਿਕਾਰਡ ਵਾਲੀ ਵਹਿੜ ਆ, ਬਹੁਤ ਵੱਡੇ ਕੱਦ ਕਾਠ ਦੀ ਆ, ਫੁੱਲ ਸਾਈਜ਼ ਆ ਤੇ ਬਾਕੀ ਡਿਟੇਲ ਆਪਾਂ ਬਾਈ ਤੋਂ ਲਵਾਂਗੇ। ਜਿਹੜੇ ਭਰਾ ਆਪਣੇ ਚੈਨਲ ਦੇ ਨਾਲ ਨਵੇਂ ਜੁੜੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ ਤਾਂ ਕਿ ਤੁਹਾਡੇ ਕੋਲੇ ਨੋਟੀਫਿਕੇਸ਼ਨ ਪਹੁੰਚਦਾ ਰਹੇ, ਜਿਹੜੀ ਆਪਾਂ ਨਵੀਂ ਤੋਂ ਨਵੀਂ ਵੀਡੀਓ ਪਾਈਏ ਜਲਦੀ ਤੋਂ ਜਲਦੀ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਫੇਸਬੁੱਕ ਵਾਲੇ ਵੀਰ ਆਪਣੇ ਪੇਜ ਨੂੰ ਫੋਲੋ ਕਰ ਲਓ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਬਾਹਠ ਅੱਠ ਸੌ ਸੱਤ ਉਨਾਸੀ ਇੱਕ ਸਤਾਨਵੇਂ। ਬਾਕੀ ਆਪਾਂ ਜਾਣਕਾਰੀ ਬਾਈ ਤੋਂ ਲਵਾਂਗੇ, ਬਾਈ ਤੋਂ ਗੱਲਬਾਤ ਕਰਾਵਾਂਗੇ। ਮਾੜੀ ਟੀ-ਸ਼ਰਟ ਫੜੀ ਤੇ ਪੁੱਛਦੇ ਹਾਂ ਬਾਈ ਤੋਂ ਕੀ ਰਿਕਾਰਡ ਹੈ ਇਹਦਾ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਗੁਰੇ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਬਾਈ?
ਹੋ ਠੀਕ ਹੈ ਜੀ?
ਬਹੁਤ ਵਧੀਆ ਜੀ।
ਤੇ ਬਾਈ ਆਪਣਾ ਐਡਰੈਸ ਕਨਫਰਮ ਕਰ ਦੇ ਕਰਾਂ ਦੀ।
ਪਿੰਡ ਸੁਖਾਨੰਦ ਜੀ, ਜ਼ਿਲ੍ਹਾ ਮੋਗਾ।
ਠੀਕ ਹੈ, ਤੇ ਤਹਿਸੀਲ ਬਾਘਾ ਪੁਰਾਣਾ ਹੈ ਨਾ?
ਹਾਂਜੀ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਬੋਲ ਦੇ।
ਚੁਰਾਨਵੇਂ ਛੇ ਸੌ ਤੀਹ ਇਕਿਆਸੀ ਤਿੰਨ ਬੱਤੀ।
ਹਾਂਜੀ, ਠੀਕ ਹੈ। ਤੇ ਨੇੜ ਦੇ ਪਿੰਡ ਜਿਵੇਂ ਭਗਤਾ ਭਾਈ ਆ ਗਿਆ।
ਭਗਤਾ ਭਾਈ ਕਈ ਆ ਗਿਆ, ਬਰਗਾੜੀ ਆ ਗਈ।
ਠੀਕ ਹੈ ਜੀ, ਇਹ ਨੇੜ ਦੇ ਪਿੰਡ ਆ ਬਾਈ ਦੇ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਮੋਗਾ ਤੇ ਤਹਿਸੀਲ ਬਾਘਾ ਪੁਰਾਣਾ।
ਹਾਂ ਜੀ ਹਾਂ, ਬਾਘਾ ਪੁਰਾਣਾ ਨੇੜੇ ਆ।
ਤੇ ਮੋਬਾਈਲ ਨੰਬਰ ਬਾਈ ਨੇ ਬੋਲ ਬੋਲ ਦੇ ਬਾਈ ਦੁਬਾਰਾ।
ਚੁਰਾਨਵੇਂ ਛੇ ਸੌ ਤੀਹ ਇਕਿਆਸੀ ਤਿੰਨ ਬੱਤੀ।
ਹਾਂਜੀ, ਠੀਕ ਹੈ। ਤੇ ਅੱਜ ਦੀ ਵੀਡੀਓ ਦੇ ਵਿੱਚ ਇੱਕ ਨਗ ਆ ਬਾਈ ਬੈੜ।
ਹਾਂ ਜੀ, ਇੱਕ ਨਗ ਆ ਜੀ।
ਠੀਕ ਹੈ, ਸੂਈ ਤਾਜੀ ਹੈ।
ਹਾਂ ਜੀ, ਇਹਨੂੰ ਤਿੰਨ ਕੁ ਘੰਟੇ ਸੂਈ ਨੂੰ ਹੋਏ ਆ।
ਠੀਕ ਹੈ, ਕੀ ਡਿਟੇਲ ਆ? ਸੂਆ ਕਿੰਨਵਾਂ ਪਹਿਲਾਂ ਐਂ ਦੱਸ,
ਇਹਦਾ ਸੂਆ ਦੂਜਾ ਜੀ, ਕਹਿਣ ਨੂੰ ਭਾਵੇਂ ਪਹਿਲਾ ਕਹਿ ਲਗੇ।
ਭਾਵੇਂ ਪਹਿਲਾ ਕਹਿ ਲਈਏ, ਸੂਆ ਦੂਜਾ, ਦੰਦੋਂ ਚਾਰ ਦੰਦ ਆ।
ਹਾਂ ਤੇ ਹਾਂ ਜੀ ਹਾਂ, ਚਾਰ ਦੰਦ ਦਾ ਜੀ।
ਤੇ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਹੋ ਗਏ ਜੀ ਤਿੰਨ ਕੁ ਘੰਟੇ ਹੋ ਗਏ ਸੂਈ ਨੂੰ, ਜੇਰ ਜੂਰ ਪੈ ਗਈ ਜੀ।
ਤਿੰਨ ਘੰਟੇ। ਜੇਰ ਪ੍ਰੋਪਰ ਓਕੇ ਹੋ ਗਈ ਜੀ, ਫੁੱਲ ਵੀ ਜਾਣੀ ਕਿ ਪੂਰੀ ਜੇਰ ਪੈ ਗਈ।
ਹਾਂ ਜੀ ਹਾਂ, ਹਾਂ ਜੀ ਹਾਂ।
ਤੇ ਧਾਰਾਂ ਧੁਰਾਂ ਮਾਰ ਲਈਆਂ, ਓਕੇ ਆ।
ਧਾਰਾਂ ਮਾਰ ਲਈਆਂ, ਇਹਦਾ ਰੱਖ ਲਾ ਤਿੰਨ ਚਾਰ ਲੀਟਰ ਦੁੱਧ, ਆਪਾਂ ਤਿੰਨ ਕੁ ਲੀਟਰ ਹੋਵੇ ਚਾਰ ਹੋਵੇ ਮੋਟੋ ਮੋਟੀ, ਯਾਨੀ ਕਿ ਕੱਢਤਾ ਫੇਰ ਜੇਰ ਪਈ ਹੈ ਬੈਠੀ ਤੋਂ।
ਠੀਕ ਹੈ ਠੀਕ ਹੈ, ਲੈ ਆਪਾਂ ਤੋਰ ਕੇ ਵਿਖਾਈਏ ਫਿਰ, ਕਰਾ ਕੇ ਤੋਰਾ ਤਾਰਾ ਚੈੱਕ। ਲਓ ਵੀ ਸੱਜਣੋ, ਬਾਈ ਕਹਿੰਦਾ ਵੀ ਸੂਆ ਭਾਵੇਂ ਕਹਿਣ ਨੂੰ ਕੋਈ ਪਹਿਲਾ ਕਹਿ ਦੇ, ਪਰ ਰੀਜਨਲ ਦੂਜਾ ਸੂਆ ਸੂਈ ਹੈ, ਫੁੱਲ ਸਾਈਜ਼ ਦੀ ਵੈੜ ਆ। ਬੱਚਾ ਆ ਗਿਆ ਮਗਰ ਬੱਚਾ, ਦੇਖੋ ਜੀ ਤੋਰਾ ਤਾਰਾ, ਕਿਆ ਬਾਤ ਹੈ। ਬਹੁਤ ਵੱਡੇ ਕੱਦ ਕਾਠ ਦੀ, ਸੂਆ ਦੂਜਾ ਸੂਈ ਹੈ ਤੇ ਦੰਦੋ ਬਾਈ ਕਹਿੰਦਾ ਚਾਰ ਆ। ਪਹਿਲੀ ਉਹ ਛੋਟੀ ਉਮਰ 'ਚ ਯਾਨੀ ਕਿ ਪਹਿਲਾ ਸੂਆ ਸੂਈ ਹੈ, ਲਵੀ ਵੈੜ ਹੈ, ਬਹੁਤ ਵੱਡੇ ਕੱਦ ਕਾਠ ਦੀ ਹੈ। ਤੇ ਪਿਛਲੇ ਸਾਲ ਇਹਨੇ ਕਿੰਨਾ ਕੁ ਪਾਇਆ ਦੁੱਧ ਗੋਰੇ?
ਇਹਨੇ ਦਿੱਤਾ ਜੀ ਬਾਈ ਤੇਈ ਕਿਲੋ।
ਐਤਕੀ ਤੇਰੇ ਹਿਸਾਬ ਨਾਲ ਕਿੰਨਾ ਕੁ ਪਾ ਦੂ?
ਬਾਕੀ ਸੇਵਾ ਤੇ ਹੀ ਦੇਣਾ ਚਾਹੀਦਾ ਚੌਵੀ ਪੱਚੀ ਲੀਟਰ ਦੁੱਧ ਇਹਨੂੰ।
ਸਹੀ ਗੱਲ ਆ ਬਾਈ, ਇਹਨੇ ਨਾ ਦਿੱਤਾ ਫਿਰ ਦੇਊ ਵੀ ਕਿਹੜੀ ਹੈ ਨਾ।
ਹਾਂ ਜੀ ਹਾਂ, ਹਾਂ ਜੀ ਹਾਂ, ਬਾਕੀ ਸੀਲ ਠੰਡੀ ਹੈ ਜੀ।
ਹਾਂ, ਸੀਲ ਠੰਡੀ ਆ ਬਾਈ ਕਹਿੰਦਾ। ਤੇ ਧਾਰਾਂ ਧੁਰਾਂ ਆਪਾਂ ਵੀਡੀਓ ਦੇ ਵਿੱਚ ਮਾਰ ਕੇ ਦਿਖਾਵਾਂਗੇ। ਤੁਸੀਂ ਅਡਰ ਕੁਆਲਿਟੀ ਚੈੱਕ ਕਰੋ ਜੀ, ਖੁੱਚਾਂ ਤੋਂ ਉੱਪਰ ਅਡਰ ਆ ਤੇ ਬਿਲਕੁਲ ਫਿਕਸ, ਕੋਈ ਲੌਂਕਵਾਂ ਕੋਈ ਟੁੱਟਵਾਂ ਨਹੀਂ, ਭਾਵੇਂ ਕੋਈ ਚਾਰ ਸੂਏ ਚੋਲੇ ਐਦਾਂ ਹੀ ਰਹੂ। ਤੇ ਬਾਈ ਐਂ ਮਾਰ ਕੇ ਹੱਥ ਬਹਿ ਗਿਆ ਥੱਲੇ, ਸੀਲਸ ਲੱਗਦਾ ਤਾਂ ਅੰਤੀ ਕੋਈ ਨਹੀਂ। ਲਓ ਵੀ ਕਿਆ ਬਾਤ ਆ, ਪਿਛਲਿਆਂ ਚੋਂ ਵੀ ਮਾਰਤੀਆਂ, ਕੋਈ ਭੂਰ ਛਿੱਟਾ ਨਹੀਂ। ਚਵਾਈ ਦੀ ਤਾਂ ਮਿੱਤਰੋ ਇੱਕ ਨੰਬਰ ਆ। ਜਿਹੜੇ ਭਰਾ ਨੇ ਘਰੇ ਦੁੱਧ ਤੇ ਲਾਉਣ ਵਾਸਤੇ ਚੰਗੀ ਗਾਂ ਚਾਹੀਦੀ ਆ।
ਬਾਕੀ ਆਉਂ ਜੀ ਭਾਵੇਂ ਭਾਵੇਂ ਇਹਨੂੰ ਮਗਰ ਦੀ ਬੈਠਾ ਰਹੇ, ਮੂਹਰ ਦੀ ਕੋਈ ਦਿੱਕਤ ਨਹੀਂ।
ਸਹੀ ਗੱਲ ਆ, ਬਾਈ ਕਹਿੰਦਾ ਸੀਲ ਸਲਾਗਾ ਪੂਰੀ ਤੇ ਜੇਰ ਜੂਰ ਓਕੇ ਹੋ ਗਈ ਹੈ ਨਾ ਬਾਈ?
ਹਾਂ ਜੀ ਹਾਂ,
ਠੀਕ ਹੈ। ਤੇ ਤੇ ਤੇਰੇ ਹਿਸਾਬ ਨਾਲ ਕਿੰਨਾ ਕੁ ਪਾ ਦੂਗੀ ਦੁੱਧ?
ਦੁੱਧ ਪਾ ਦੇ ਤੇ ਵੀਹ ਤੋਂ ਪੱਚੀ ਦਾ ਸਾਨਾ ਰੱਖੋ ਜੀ, ਬਾਕੀ ਆਪਦੀ ਸੇਵਾ ਕੋਈ।
ਹਾਂ, ਬਾਕੀ ਹੈਗੀ ਆਪਦੀ ਸੇਵਾ ਮਿੱਤਰੋ, ਪਰ ਜਿਹੜੇ ਅੰਗ ਢੰਗ ਆ ਵੈੜ ਦੇ, ਜਾਤ ਨਸਲ ਕੁਆਲਿਟੀ ਹੈ ਤੇ ਕਿਆ ਬਾਤਾਂ ਹੀ ਆ।
ਹਾਂ ਜੀ, ਸੇਵਾ ਵੱਡੀ ਗੱਲ ਹੈ।
ਅਡਰ ਕੁਆਲਿਟੀ ਦੇਖੋ ਜੀ, ਨਾੜਾਂ ਨੂੜਾਂ ਕਰੋ ਚੈੱਕ ਲੇਵੇ ਤੇ, ਬਹੁਤ ਸੋਹਣੀਆਂ ਨਾੜਾਂ ਬਾਈ, ਹੱਕੀ ਮੜੀ ਪਰੇ ਨੂੰ। ਤੇ ਧਾਰਾਂ ਧੁਰਾਂ ਬਾਈ ਨੇ ਵੀਡੀਓ ਦੇ ਵਿੱਚ ਮਾਰਤੀਆਂ, ਕੋਈ ਭੂਰ ਛਿੱਟਾ ਨਹੀਂ। ਥਣ ਦਾ ਸਾਈਜ਼ ਕਰੋ ਚੈੱਕ, ਭਾਵੇਂ ਕੋਈ ਹੱਥ ਨਾਲ ਚੋਲੇ ਤੇ ਭਾਵੇਂ ਕੋਈ ਚੋਲੇ ਵੀਰ ਮਸ਼ੀਨ ਨਾਲ। ਹੱਥੀਂ ਚਵਾਈ ਵਾਲਾ ਥਣ ਹੈ, ਗਲਾਸਾਂ ਵਰਗਾ ਮੋਟਾ ਮੋਟਾ ਥਣ ਹੈ, ਕੱਲਾ ਨਿਖੜਮਾ ਪੀੜ੍ਹੀ ਤੇ ਪਾਵਿਆਂ ਵਰਗਾ। ਬਾਕੀ ਲੇਵੇ ਤੇ ਨਾੜਾਂ ਨੂੜਾਂ ਤਾਂ ਅੰਤ ਹੀ ਕੋਈ ਨਹੀਂਗਾ। ਤੇ ਜਾਤ ਨਸਲ ਕੁਆਲਿਟੀ ਜਿਹੜੀ ਵੈੜ ਦੀ ਪੂਰੀ ਬਾਕਮਾਲ ਹੈ ਤੇ ਪੂਰੀ ਬਿਊਟੀ ਵਾਲੀ ਹੈ। ਜੇ ਕਿਸੇ ਭਰਾ ਨੇ ਘਰੇ ਬਰੀਡ ਤੇ ਵੀ ਕੰਮ ਕਰਨਾ, ਚੰਗੇ ਬੱਚੇ ਪਾਊਗੀ। ਬੱਚਾ ਦਿੱਤਾ ਵੱਛਾ, ਪਰ ਕੁਆਲਿਟੀ ਦੇਖੋ ਬੱਚੇ ਦੀ, ਬਹੁਤ ਚੰਗਾ ਟੀਕਾ ਭਰਾਇਆ ਹੋਊਗਾ ਕਿਸੇ ਵੀਰ ਨੇ। ਤੇ ਵੀਰੇ ਇਹਦੀ ਫਿਰ ਡਿਮਾਂਡ?
ਇਹ ਅੱਸੀ ਦੀ ਦੇਵਾਂਗੇ ਜੀ।
ਵਿੱਚੋਂ ਮਾਨਤਾਨ ਮਾੜਾ ਮੋਟਾ?
ਹਾਂ ਜੀ, ਮਾੜਾ ਮੋਟਾ ਹੋ ਜੂ, ਕੋਈ ਬਾਹਲਾ ਨਹੀਂ, ਆਪਾਂ ਆਇਆ ਵੀ ਪਚਾਸੀ ਨੱਬੇ ਨਹੀਂ ਮੰਗੇ।
ਠੀਕ ਹੈ। ਲਓ ਵੀ ਮਿੱਤਰੋ, ਸਹੀ ਗੱਲ ਆ ਬਾਈ ਦੀ। ਆਪਾਂ ਡੇਲੀ ਦੇ ਵਿੱਚ ਹਰੇਕ ਸਾਰੇ ਭਰਾ ਵੀਡੀਓ ਵੇਂਹਦੇ ਆ, ਇਸ ਤਰ੍ਹਾਂ ਦੀ ਗਾਂ ਦਾ ਕੋਈ ਇਹ ਮੁੱਲ ਨਹੀਂ ਕੋਈ ਕਰਦਾ, ਲੱਖੋਂ ਬਾਹਰ ਹੀ ਗਾ- ਅਗਲਾ ਗੱਲ ਕਰਦਾ ਜੇ ਆਪਾਂ ਪਿੰਡਾਂ 'ਚ ਜਾਂਦੇ। ਪਰ ਬਾਈ ਨੇ ਬਿਲਕੁਲ ਜਾਇਜ਼ ਜੈਨੂਅਨ ਜਿਹਾ ਰੇਟ ਮੰਗਿਆ। ਬਾਈ ਕਹਿੰਦਾ ਅੱਸੀ ਦੇ ਵਿੱਚੋਂ ਆਪਾਂ ਮਾਨਤਾਨ ਕਰ ਦਾਂਗੇ। ਚੌਵੀ ਪੱਚੀ ਕਿਲੋ ਵਾਲੀ ਗਾਂ ਤੁਹਾਨੂੰ ਅੱਸੀ ਹਜ਼ਾਰ ਰੁਪਏ ਦੇ ਵਿੱਚ ਮਿਲ ਜੂਗੀ, ਵਿੱਚੋਂ ਮਾਨਤਾਨ ਬਾਈ ਕਹਿੰਦਾ ਕਰ ਦਾਂਗੇ। ਬਾਈ ਦਾ ਨੰਬਰ ਹੈ ਜਿਹੜਾ ਸਕਰੀਨ ਤੇ ਚੱਲੀ ਜਾਂਦਾ, ਗੱਲਬਾਤ ਤੁਸੀਂ ਕਰ ਸਕਦੇ ਆ। ਜਿਹੜੇ ਵੀ ਭਰਾ ਦੇ ਗਾਂ ਫਿੱਟ ਹੋਵੇ, ਆਪਦੀ ਚੁਆਈ ਕਰਕੇ ਨਿਰਖ ਪਰਖ ਕਰਕੇ ਮਿੱਤਰੋ ਤਸੱਲੀ ਕਰਕੇ ਤੁ- ਤੁਸੀਂ ਲੈਣੀ ਆ। ਮੇਰਾ ਫਰਜ਼ ਆ ਵੀਡੀਓ ਬਣਾਉਣ ਦਾ। ਬਾਕੀ ਬਾਈ ਕਹਿੰਦਾ ਸੀਲਸ ਲੱਗਦਾ ਤਾਂ ਅੰਤ ਹੀ ਕੋਈ ਨਹੀਂ। ਨੰਬਰ ਹੈ ਜਿਹੜਾ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਬਾਈ ਦੇ ਨਾਲ ਤੁਸੀਂ ਗੱਲਬਾਤ ਕਰ ਲਿਓ। ਮਿਲਦੇ ਹਾਂ ਅੱਗੇ ਨਵੀਂ ਵੀਡੀਓ 'ਚ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।